ਹਰ ਵਾਰ ਦੀ ਤਰ੍ਹਾਂ ਵੱਧ ਚੜ੍ਹ ਕੇ ਹਿੱਸਾ ਲੈਣ ਆਪਣੇ ਆਪਣੇ ਮੀਡੀਆ ਸੈਂਟਰਸ ਵੱਲੋਂ ਮੀਡੀਆ ਪ੍ਰਤੀਨਿਧੀ ਦੇ ਤੌਰ ਤੇ ਤੁਸੀਂ ਇੱਥੇ ਪਹੁੰਚੇ ਹੋ, ਬਹੁਤ ਬਹੁਤ ਮਿਹਰਬਾਨੀ। ਅੱਜ ਕੈਬਨਿਟ ਦੇ ਵਿੱਚ ਕਾਫੀ ਗੰਭੀਰ ਫੈਸਲੇ ਜਿਹੜੇ ਨੇ ਪੰਜਾਬ ਦੇ ਲੋਕਾਂ ਦੇ ਪੱਖ 'ਚ, ਅਕਸਰ ਹੀ ਆਮ ਆਦਮੀ ਪਾਰਟੀ ਦਾ ਤਾਂ ਜਿਹੜਾ ਮਕਸਦ ਹੀ ਆਮ ਲੋਕਾਂ ਦੀ ਭਲਾਈ, ਉਹ ਲਏ ਗਏ ਨੇ, ਜਿਹਦੇ ਵਿੱਚ ਦਸ ਲੱਖ ਰੁਪਏ ਤੱਕ ਦਾ ਸਿਹਤ ਕਾਰਡ ਸਭ ਤੋਂ ਪ੍ਰਾਇਓਰਟੀ ਤੇ ਹੈ। ਕੋਈ ਫਾਰਮ ਨਹੀਂ ਭਰਨਾ, ਕੋਈ ਫਾਰਮੈਲਿਟੀ ਨਹੀਂ। ਪੰਜਾਬ ਦਾ ਜਿਹੜਾ ਵਸਨੀਕ ਹੈ ਉਹਦੀ ਦਸ ਲੱਖ ਰੁਪਏ ਤੱਕ ਦੀ ਜਿਹੜੀ, ਰੱਬ ਨਾ ਕਰੇ ਕਿਸੇ ਨੂੰ ਕੋਈ ਬਿਮਾਰੀ ਇਹੋ ਜਿਹੀ ਹੋਵੇ ਕਿ ਉਹ 'ਚ ਪੈਸੇ ਲੱਗਣ, ਪਰ ਕੋਈ ਰੀਇੰਬਰਸਮੈਂਟ ਨਹੀਂ ਕਿ ਉਹ ਬਿੱਲ ਦੇਊਗਾ ਫਿਰ ਬਿੱਲ ਨੂੰ ਪਾ ਪਾਸ ਦੇਵਾਂਗੇ, ਨਾ, ਸਿੱਧਾ ਇਲਾਜ ਤੋਂ ਬਾਅਦ ਘਰੇ ਜਾ ਸਕਦਾ। ਬਾਕੀ ਹਿਸਾਬ ਜਿਹੜਾ ਹੈ ਉਹ ਪੰਜਾਬ ਸਰਕਾਰ ਕਰੂਗੀ। ਉਹਨੂੰ ਕੋਈ ਫਾਰਮ ਨਹੀਂ ਭਰਨਾ, ਇਕੱਲਾ ਆਧਾਰ ਕਾਰਡ ਜਾਂ ਵੋਟਰ ਕਾਰਡ ਚਾਹੀਦਾ। ਪਹਿਲੀ ਗੱਲ ਤਾਂ ਅਸੀਂ ਬਣਾਵਾਂਗੇ ਹੈਲਥ ਕਾਰਡ। ਜੇ ਕਿਸੇ ਕੋਲ ਨਹੀਂ ਵੀ ਹੋਇਆ, ਨਹੀਂ ਬਣਿਆ, ਤਾਂ ਉਹ ਸਿੱਧਾ ਜਾ ਸਿੱਧਾ ਵੀ ਜਾ ਸਕਦਾ, ਤਾਂ ਹਸਪੀਟਲ 'ਚ ਵੀ ਬਣ ਜਾਊਗਾ। ਆਧਾਰ ਕਾਰਡ ਤੇ ਵੋਟਰ ਕਾਰਡ ਹੀ ਦਿਖਾਉਣਾ ਬਸ, ਹਸਪੀਟਲ 'ਚ ਵੀ ਉਹਦਾ ਦਸ ਲੱਖ ਰੁਪਏ ਦਾ ਕਾਰਡ ਬਣ ਜਾਊਗਾ। ਬਹੁਤ ਵੱਡੀ ਹੈਲਥ ਕੇਅਰ ਸਕੀਮ ਹੈ ਇਹ। ਵਿਕਸਿਤ ਕੰਟਰੀਆਂ 'ਚ ਵੀ ਸ਼ਾਇਦ ਇੱਦਾਂ ਦੀ ਨਾ ਹੋਵੇ, ਉੱਥੇ ਵੀ ਕੰਡੀਸ਼ਨਸ ਨੇ, ਇੱਥੇ ਕੋਈ ਕੰਡੀਸ਼ਨ ਨਹੀਂ ਹੈਗੀ। ਤੁਹਾਡੇ ਸਾਰੇ ਪਰਿਵਾਰ ਉਹਦੇ 'ਚ ਕਵਰ ਹੋ ਜਾਣਗੇ। ਰੱਬ ਨਾ ਕਰੇ, ਮੈਂ ਫੇਰ ਕਹਿਣਾ ਕਿ ਕਿਸੇ ਨੂੰ ਕੋਈ ਬਿਮਾਰੀ ਹੋਵੇ, ਤੰਦਰੁਸਤ ਰਹੀਏ, ਪਹਿਲਾਂ ਇਹੀ ਦੁਆ ਕਰਦੇ ਹਾਂ। ਹਰ ਇੱਕ ਬੰਦਾ ਜੋ ਪੰਜਾਬ ਦਾ ਵਸਨੀਕ ਹੈ ਉਹ ਜਿਹੜਾ ਇਸ ਸਕੀਮ ਦਾ ਲਾਭਪਾਤਰੀ ਹੋਊਗਾ। ਪੰਜ ਸੌ ਬਵੰਜਾ ਹਸਪੀਟਲ ਪ੍ਰਾਈਵੇਟ ਸੋ ਫਾਰ ਉਹ 'ਚ ਇੰਪੈਨਲ ਕੀਤੇ ਗਏ ਨੇ, ਸਰਕਾਰੀ ਤਾਂ ਸਾਰੇ ਹੀ ਨੇ, ਪਰ ਇਹ ਪੰਜ ਸੌ ਬਵੰਜਾ ਨੂੰ ਵੀ ਅਸੀਂ ਥੋੜ੍ਹੇ ਮਹੀਨਿਆਂ ਤੱਕ ਹਜ਼ਾਰ ਤੋਂ ਉੱਪਰ ਲੈ ਜਾਵਾਂਗੇ। ਮਤਲਬ ਆਲਮੋਸਟ ਤੁਸੀਂ ਦੇਖੋ, ਬੜੇ ਤੁਹਾਡੇ ਚੋਂ ਮੈਡੀਕਲ ਹੈਲਥ ਨੂੰ ਕਵਰ ਕਰਨ ਵਾਲੇ ਵੀ ਨੇ। ਮੈਡੀਕਲ ਵਾਸਤੇ ਟਾਈਮ ਨੂੰ ਬਹੁਤ ਕਰੂਸ਼ਲ ਮੰਨਿਆ ਜਾਂਦਾ ਹੈ। ਗੋਲਡਨ ਆਵਰ ਕਹਿ ਦਿੰਦੇ ਆ ਇੱਕ ਪਹਿਲੇ ਘੰਟੇ ਨੂੰ। ਅਸੀਂ ਨਹੀਂ ਚਾਹੁੰਦੇ ਕਿ, ਦੇਖੋ, ਮੈਂ ਇੱਕ ਇਹੋ ਜਿਹੇ ਪਿੰਡ ਚੋਂ ਆਉਣਾ ਜਿੱਥੇ ਸਾਨੂੰ ਪਟਿਆਲੇ ਭੇਜਿਆ ਜਾਂਦਾ ਹੈ, ਮਤਲਬ ਰਜਿੰਦਰਾ 'ਚ ਜੇ ਬਿਮਾਰੀ ਬਹੁਤ ਜ਼ਿਆਦਾ ਵੱਧ ਜੇ ਤਾਂ ਪਟਿਆਲੇ ਦਾ ਪਰਚਾ ਕਹਿੰਦੇ ਨੇ, ਪਟਿਆਲੇ ਦਾ ਪਰਚਾ ਕੱਟਤਾ। ਅਲ ਜੋ ਪਟਿਆਲੇ ਦਾ ਪਰਚਾ ਕੱਟ ਹੁੰਦਾ, ਉਹ ਧੁਰ ਦਾ ਪਰਚਾ ਹੀ ਹੁੰਦਾ ਉਹ, ਕਿਉਂਕਿ ਉਦੋਂ ਤੱਕ ਤਾਂ ਵਿਗੜ ਜਾਂਦੀ ਹੈ ਇੰਨੀ ਸਿਹਤ। ਅਸੀਂ ਨਹੀਂ ਚਾਹੁੰਦੇ ਕਿ ਟਾਈਮ ਲੱਗੇ। ਸੋ ਪੰਜ ਸੌ ਬਵੰਜਾ ਤਾਂ ਹਸਪੀਟਲ ਆਲਰੇਡੀ ਕਰ ਚੁੱਕੇ ਹਾਂ, ਹੋਰ ਵੀ ਹਜ਼ਾਰ ਕੁ ਦੇ ਨੇੜੇ ਤੇੜੇ ਹੋਰ ਕਰਾਂਗੇ, ਪੰਦਰਾਂ ਸੌ ਦੇ ਨੇੜੇ ਤੇੜੇ। ਆਲਮੋਸਟ ਤੁਹਾਡੇ ਏਰੀਆ ਦਾ ਕੋਈ ਵੀ ਰੇਡੀਅਸ, ਮੈਨੂੰ ਲੱਗਦਾ ਦਸ ਵੀਹ ਕਿਲੋਮੀਟਰ ਦੇ ਰੇਡੀਅਸ 'ਚ ਕੋਈ ਵੀ ਹਸਪਤਾਲ ਹੋਊਗਾ ਤਾਂ ਉਹ ਇੰਪੈਨਲ ਹੋਊਗਾ। ਇੱਕ ਤਾਂ ਇਹ ਬਹੁਤ ਵੱਡਾ ਜਿਹੜਾ ਲਾਭ ਪੰਜਾਬ ਵਾਸੀਆਂ ਨੂੰ ਹੋਊਗਾ। ਇੱਕ ਦੋ ਹੋਰ ਫੈਸਲੇ ਹੋਏ ਨੇ ਜਿਹਦੇ ਵਿੱਚ ਇੰਡਸਟਰੀ ਨਾਲ ਰਿਲੇਟਡ ਹੈ। ਅਸੀਂ ਕੁਝ ਇੰਡਸਟਰੀ ਨਾਲ ਰਿਲੇਟਡ ਰੇਟ ਚਾਰਜਸ ਡਬਲ ਕੀਤੇ ਸੀ ਚਾਰ ਛੇ ਨੂੰ। ਉਸ ਤੋਂ ਪਹਿਲਾਂ ਜਿਨ੍ਹਾਂ ਦੇ ਐਪਲੀਕੇਸ਼ਨ ਇੱਕ ਸੌ ਇਕਾਨਵੇਂ ਬੰਦਿਆਂ ਦੀ ਆਈ ਹੋਈ ਹੈ। ਵੀ ਅਸੀਂ ਤਾਂ ਜੀ ਇਸ ਕਾਨੂੰਨ ਤੋਂ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ, ਇਸ ਕਾਨੂੰਨ ਪੁਰਾਣੇ ਰੇਟ ਹੀ ਲਾਏ ਜਾਣ, ਔਰ ਬਿਲਕੁਲ ਬਣਦਾ ਵੀ ਹੈ। ਜਦੋਂ ਕਾਨੂੰਨ ਲਾਗੂ ਹੋ ਗਿਆ, ਚਾਰ ਛੇ ਤੋਂ ਬਾਅਦ ਵਾਲੇ ਉਹਦੇ ਚ ਆਉਣਗੇ, ਉਹ ਇੱਕ ਸੌ ਇਕਾਨਵੇਂ ਐਗਜ਼ੈਂਪਟਡ ਕਰਨ ਲੱਗੇ, ਪੁਰਾਣੇ ਕਾਨੂੰਨ ਮੁਤਾਬਕ ਹੀ ਉਹਨਾਂ ਦੇ ਚਾਰਜਸ ਜਿਹੜੇ ਨੇ ਹੋਣਗੇ। ਇੱਕ ਗੱਲਾਂ ਤਾਂ ਸਾਰੇ ਹੀ ਕਰਦੇ ਆ, ਵਿਮਨ ਇੰਪਾਵਰਮੈਂਟ, ਨਾਰੀ ਸ਼ਕਤੀ, ਮਹਿਲਾ ਸ਼ਕਤੀ ਨੂੰ ਇੰਪਾਵਰ ਕਰਨਾ, ਉਹਨੂੰ ਸ਼ਕਤੀਸ਼ਾਲੀ ਕਰਨਾ। ਅਸੀਂ ਇੱਕ ਇਹੋ ਜਿਹਾ ਕਦਮ ਚੁੱਕਣ ਲੱਗੇ ਹਾਂ ਜੋ ਕੈਬਨਿਟ 'ਚ ਅੱਜ ਮਨਜ਼ੂਰ ਹੋ ਗਿਆ, ਕਿਉਂਕਿ ਪੰਜਾਹ ਪਰਸੈਂਟ ਤਾਂ ਰਿਜ਼ਰਵੇਸ਼ਨ ਹੈ ਸਰਪੰਚੀ 'ਚ ਲੇਡੀਜ਼ ਲਈ। ਜਿਹੜੀਆਂ ਲੇਡੀ ਸਰਪੰਚ ਚੁਣੀਆਂ ਗਈਆਂ ਨੇ ਔਰ ਬਹੁਤ ਵਧੀਆ ਕੰਮ ਕਰ ਰਹੀਆਂ ਨੇ ਆਪਣੇ ਪਿੰਡਾਂ ਲਈ, ਉਹਨਾਂ ਨੂੰ ਹਜੂਰ ਸਾਹਿਬ ਨਾਂਦੇੜ ਉਹਨਾਂ ਦੇ ਦਰਸ਼ਨ ਕਰਾਉਣ ਵਾਸਤੇ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ ਉੱਥੇ। ਚਾਰ ਪੰਜ ਟ੍ਰੇਨਾਂ ਸਾਨੂੰ ਕਰਨੀਆਂ ਪੈਣੀਆਂ, ਐ ਵੱਖ-ਵੱਖ ਬੈਚਸ ਦੇ ਵਿੱਚ ਚਲੀਆਂ ਜਾਣਗੀਆਂ ਤੇ ਨਾਂਦੇੜ ਸਾਹਿਬ, ਤਖਤ ਸ੍ਰੀ ਹਜੂਰ ਸਾਹਿਬ ਉੱਥੇ ਦਰਸ਼ਨ ਕਰਨਗੇ ਤੇ ਖਰਚਾ ਜਿਹੜਾ ਉਹਨਾਂ ਦਾ ਟ੍ਰੇਨਾਂ ਦਾ ਜਾਂ ਉਹਨਾਂ ਦਾ, ਉਹ ਪੰਜਾਬ ਸਰਕਾਰ ਕਰੂਗੀ। ਇੱਕ ਨਾਲ ਦੀ ਨਾਲ ਪੁੰਨ ਨਾਲ ਫਲੀਆਂ ਵਾਲੀ ਗੱਲ ਹੈ, ਟ੍ਰੇਨਿੰਗ ਕੈਂਪ ਵੀ ਮਹਾਰਾਸ਼ਟਰ 'ਚ ਹੀ ਲੱਗ ਰਿਹਾ ਹੈ ਸਰਪੰਚਾਂ ਦਾ, ਪੰਚਾਂ ਦਾ, ਤਾਂ ਨਾਲੇ ਉਹ ਮੱਥਾ ਟੇਕ ਕੇ ਆਉਣਗੇ, ਨਾਲੇ ਟ੍ਰੇਨਿੰਗ ਹੋ ਜੂ। ਦੋ ਦੋ ਦਿਨ ਦੀ ਟ੍ਰੇਨਿੰਗ ਹੈ, ਤਿੰਨ ਦਿਨ ਅਸੀਂ ਉਹਨਾਂ ਨੂੰ ਹਜੂਰ ਸਾਹਿਬ ਵਾਸਤੇ, ਮਤਲਬ ਪੰਜ ਦਿਨ ਦਾ ਕਰਾਂਗੇ, ਉਹ ਅਸੀਂ ਕਰ ਰਹੇ ਹਾਂ। ਪਹਿਲਾਂ ਉਹ ਤੁਸੀਂ ਪੁੱਛੋਗੇ ਕ੍ਰਾਈਟੇਰੀਆ ਕੀ ਹੈ। ਜਿਹੜੀਆਂ ਲੇਡੀਜ਼ ਬਹੁਤ ਵਧੀਆ ਤਰੀਕੇ ਨਾਲ ਆਪਣੇ ਪਿੰਡਾਂ 'ਚ ਵਿਕਾਸ ਕਰਾ ਰਹੀਆਂ ਨੇ, ਕੰਮ ਕਰਾ ਰਹੀਆਂ, ਭਾਵੇਂ ਸਰਪੰਚੀ 'ਚ ਤਾਂ ਅਸੀਂ ਕਰ ਸਿੰਬਲ ਵੀ ਨਹੀਂ ਦਿੱਤਾ ਸੀਗਾ, ਕਿਉਂਕਿ ਸਰਪੰਚ ਪਿੰਡ ਦਾ ਹੋਣਾ ਚਾਹੀਦਾ, ਸਰਪੰਚ ਪਾਰਟੀ ਦਾ ਨਹੀਂ ਹੋਣਾ ਚਾਹੀਦਾ। ਤੇ ਅਬਵ ਦਾ ਪੋਲਿਟਿਕਸ ਲੈਵਲ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ ਤੇ ਰੇਲਵੇ ਨਾਲ ਗੱਲ ਕਰਕੇ ਤੁਹਾਨੂੰ ਡੇਟ ਜਿਹੜੀ ਉਹ ਦੇ ਦਾਂਗੇ ਕਿ ਪਹਿਲਾ ਬੈਚ ਕਦੋਂ ਜਾਊਗਾ, ਕਿਉਂਕਿ ਟ੍ਰੇਨ ਸਾਨੂੰ ਆਪਣੀ ਬੁੱਕ ਕਰਾਉਣੀ ਪੈਣੀ। ਤੇ ਕੱਲ੍ਹ ਨੂੰ ਵਿਧਾਨ ਸਭਾ ਹੈ ਔਰ ਇੱਕ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਇੱਕ ਫੈਸਲਾ ਹੋ ਗਿਆ ਕਿ ਸੀ I S F Punjab ਦੇ ਵਿੱਚ ਆ ਸਕਦੀ ਹੈ। ਕਾਂਗਰਸ ਦੀ ਸਰਕਾਰ ਵੇਲੇ ਹੋਇਆ ਹੈ।
ਕਿ ਅਸੀਂ ਪੈਸੇ ਵੀ ਦੇਵਾਂਗੇ, ਨਾਲ ਇਹ ਵੀ ਲਿਖਤਾ ਕਿ ਅਸੀਂ ਉਹਨੂੰ ਪੇ ਕਰਾਂਗੇ। ਕੈਪਟਨ ਸਾਹਿਬ ਦੀ ਸਰਕਾਰ ਸੀ, ਇੱਕੀ ਚ ਹੋਇਆ ਫੈਸਲਾ ਇਹ। ਅਸੀਂ ਕੱਲ ਨੂੰ ਰੈਜ਼ੋਲੂਸ਼ਨ ਲੈ ਕੇ ਆ ਰਹੇ ਹਾਂ ਵਿਧਾਨ ਸਭਾ 'ਚ ਕਿ ਅਸੀਂ ਇਹ ਕਾਨੂੰਨ ਨੂੰ ਕੈਂਸਲ ਕਰਨ ਲੱਗੇ ਹਾਂ। ਸਾਡੇ ਕੋਲ ਪੰਜਾਬ ਪੁਲਿਸ ਸਕਸ਼ਮ ਹੈ, ਕਾਬਲ ਹੈ, ਡੈਮਾਂ ਦੀ ਰਾਖੀ ਕਰਨ ਲਈ ਵੀ, ਬਾਰਡਰਾਂ ਦੀ ਰਾਖੀ ਵੀ ਆਲਮੋਸਟ ਪੰਜਾਬ ਪੁਲਿਸ ਹੀ ਕਰ ਰਹੀ ਹੈ, ਕਿਉਂਕਿ ਬੀਐਸਐਫ ਦੇ ਨਾਲ ਹੀ ਉਹ ਜਾਂਦੇ ਨੇ। ਸੋ ਇਹ ਕਾਨੂੰਨ ਜਿਹੜਾ ਉਹ ਅਸੀਂ ਕੱਲ ਨੂੰ ਵਿਧਾਨ ਸਭਾ 'ਚ ਰੈਜ਼ੋਲੂਸ਼ਨ ਲਿਆ ਕੇ ਰੱਦ ਕਰ ਦਾਂਗੇ, ਕਿਉਂਕਿ ਸਾਨੂੰ ਇਹ ਧਮਕੀਆਂ ਦੇਣ ਲੱਗ ਗਏ ਵੀ ਅਸੀਂ ਸੀਆਈਐਸਐਫ ਲਾ ਦਾਂਗੇ ਭਾਖੜਾ ਨੰਗਲ ਤੇ, ਪੌਂਗ ਡੈਮ ਤੇ, ਫਲਾਨੇ ਤੇ ਢਿਮਕੇ ਤੇ। ਉਹਦੇ ਪੈਸੇ ਇੰਨੇ ਦਿਓ ਜੀ, ਸਾਢੇ ਸੱਤ ਕਰੋੜ ਦਾ ਪਹਿਲਾਂ ਹੀ ਬਿੱਲ ਭੇਜ ਵੀ ਸਾਢੇ ਤਿੰਨ ਸੱਤ ਕਰੋੜ ਰੁਪਇਆ ਪਰ ਈਅਰ ਅਸੀਂ ਤੁਹਾਡੇ ਤੋਂ ਲਿਆ ਕਰਾਂਗੇ। ਕਿਉਂ ਦੇਈਏ ਵੀ ਪੈਸੇ ਅਸੀਂ? ਇਹੀ ਕੰਮ ਪੰਜਾਬ ਪੁਲਿਸ ਫਰੀ 'ਚ ਕਰ ਰਹੀ ਹੈ। ਸੋ ਸੀਆਈਐਸਐਫ ਵਾਲਾ ਜਿਹੜਾ ਫੈਸਲਾ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀਗਾ, ਉਹਨੂੰ ਅਸੀਂ ਰੱਦ ਕਰ ਦਾਂਗੇ ਕੱਲ੍ਹ ਨੂੰ, ਕਿ ਅਸੀਂ ਜੇ ਸਰਹੱਦਾਂ ਦੀ ਰਾਖੀ ਕਰ ਸਕਦੇ ਹਾਂ, ਅਸੀਂ ਆਪਣੇ ਡੈਮਾਂ ਦੀ ਵੀ ਰਾਖੀ ਕਰ ਸਕਦੇ ਹਾਂ। ਤੇ ਜੇ ਤੁਹਾਡਾ ਕੋਈ ਸਵਾਲ ਹੈ।
ਸੀ ਐਮ ਸਾਹਿਬ, ਬੇਅਦਬੀ ਵਾਲੇ ਮਾਮਲੇ ਨੂੰ ਲੈ ਕੇ ਵੀ ਕੋਈ ਬਿੱਲ ਜਾਂ ਕੋਈ?
ਹਾਂ, ਉਹ ਡਰਾਫਟ ਕਰ ਰਹੇ ਹਾਂ। ਉਹਦੇ ਵਾਸਤੇ ਕੀ ਹੈ ਨਾ, ਬਹੁਤ ਵੱਡਾ ਕਾਨੂੰਨ ਬਣਨ ਜਾ ਰਿਹਾ ਹੈ, ਪਰ ਉਹਦੇ ਵਾਸਤੇ ਸਟੇਕ ਹੋਲਡਰਸ ਨਾਲ, ਵੱਖ-ਵੱਖ ਧਾਰਮਿਕ ਸੰਸਥਾਵਾਂ ਨਾਲ ਗੱਲ ਕਰਾਂਗੇ, ਸਲਾਹ ਹੋਊਗੀ। ਕਾਨੂੰਨ ਤਾਂ ਪੇਸ਼ ਕਰ ਲਾਂਗੇ, ਪਰ ਉਹਦੇ 'ਚ ਸੋਧ ਕੀ ਕਰਨੀ ਹੈ ਤੇ ਉਹਨੂੰ ਫਾਈਨਲ ਖਰੜਾ ਜਿਹੜਾ ਉਹਦਾ ਹੋਊਗਾ ਉਹ ਕਿਹੋ ਜਿਹਾ ਹੋਣਾ ਚਾਹੀਦਾ, ਇਹਦੇ ਵਾਸਤੇ ਸਾਨੂੰ ਟਾਈਮ ਚਾਹੀਦਾ ਹੋਊਗਾ ਤੇ ਅਸੀਂ ਉਹ ਲੈ ਕੇ ਆਵਾਂਗੇ।
ਹਾਲੇ ਕੋਈ ਸੀਐਮ ਸਾਹਿਬ,
इस सेशन में इस सेशन में मौजूदा सेशन में चांसेस?
नहीं आ जाएगा, विधानसभा में पेश कर देंगे। पेश करने के बाद हम उस पे चर्चा के लिए पब्लिक जो फॉर्म है वो खोलेंगे कि आप बताइए, कोई भी बता सकता है, कोई भी राय दे सकता है उसमें।
ਸੀਐਮ ਸਾਹਿਬ, ਸੀਐਮ ਸਾਹਿਬ, ਕੀ ਕੈਬਨਿਟ ਦੇ ਵਿੱਚ ਕੋਈ ਫਰੇਮਵਰਕ ਤਿਆਰ ਹੋਇਆ, ਕੋਈ ਬਲੂ ਪ੍ਰਿੰਟ ਤਿਆਰ ਕੀਤਾ ਵੀ ਇਹ ਇਹਦੇ ਤੇ ਕਿਵੇਂ ਐਕਸ਼ਨ ਲਿਆ ਜਾਏਗਾ ਜਿਹੜਾ ਬੇਅਦਬੀ ਹੋਈ
ਮੈਂ ਕਿਹਾ, ਦੇਖੋ, ਕਾਨੂੰਨ ਬਹੁਤ ਵੱਡਾ ਹੈ ਔਰ ਕਾਨੂੰਨ ਰਹਿਣਾ ਇਹ ਫੋਰ ਐਵਰ। ਕਾਹਲੀ ਚ ਕੋਈ ਐਸਾ ਕਲੌਜ਼ ਨਾ ਹੋ ਜੇ ਜਾਂ ਐਸਾ ਕਲੌਜ਼ ਰਹਿ ਨਾ ਜਾਵੇ ਕਿ ਜੀ ਚੋਂ ਕਵਰ ਨਹੀਂ ਹੁੰਦਾ, ਫਲਾਨਾ ਨਹੀਂ ਹੁੰਦਾ, ਤਿਮਕਾ ਨਹੀਂ ਹੁੰਦਾ। ਸੋ ਇਸ ਕਰਕੇ ਅਸੀਂ ਧਾਰਮਿਕ ਸੰਸਥਾਵਾਂ ਨਾਲ, ਹਰ ਇੱਕ ਧਰਮ ਦੇ ਗੁਣੀ ਗਿਆਨੀਆਂ ਨਾਲ ਗੱਲ ਕਰਾਂਗੇ ਵੀ ਕਿਵੇਂ ਹੋਣਾ ਚਾਹੀਦਾ ਤੇ
ਕੋਈ ਟਾਈਮ ਕੋਈ ਟਾਈਮ
सर, फिर बिल पेश करने के बाद आप बात करेंगे?
देखो, क्या क्या होता है ना, होता पता क्या, पार्लियामेंट में भी ऐसे ही होता है।
कल को पेश होगा जी।
बिल आ जाता है, उसके बाद उसको कंसल्टेंट कमेटी के पास भेज देते हैं। तो बिल मीन्स बेसिक और कंसल्टेंट कमेटी जो पब्लिक को बुलाती है, जैसे स्टैंडिंग कमेटीज होती हैं, मैं भी मेंबर रहा हूं दो तीन कमेटियों का, तो वहां पब्लिक को बुलाते हैं, क्या बताइए। अदरवाइज तो पब्लिक जो है, जनरल पब्लिक जो है, वो पार्लियामेंट में तो नहीं आ सकती ना, वो तो सिलेक्टेड ही जाते हैं वहां तो, जो इलेक्टेड। तो इसमें हम पब्लिक के पास वो लेके जाएंगे, ये हमारा बिल है, आप बताइए इसमें क्या शोध करनी है, क्या इसमें और डालना है, क्या इसमें नहीं करना है। ये कंसल्टेंट।
ਸੀਐਮ
ਸੁਨੀਲ ਜਾਖੜ ਕਹਿ ਰਹੇ ਨੇ ਕਿ ਸਿੱਖ ਸੰਸਥਾਵਾਂ ਨਾਲ ਵੀ ਗੱਲ ਕਰੋ। ਸੁਨੀਲ ਜਾਖੜ ਕਹਿ ਰਹੇ ਨੇ ਸਿੱਖ ਸੰਸਥਾਵਾਂ ਨਾਲ ਵੀ ਗੱਲ ਕਰੋ ਇਸ ਬਿੱਲ ਨੂੰ ਲੈ ਕੇ।
ਕੌਣ ਕਹਿ ਰਹੇ ਨੇ?
ਸੁਨੀਲ ਜਾਖੜ।
ਕਿਹੜੀ ਪਾਰਟੀ ਚ ਨੇ ਅੱਜ ਕੱਲ੍ਹ ਉਹ?
ਹਾਲ ਫਿਲਹਾਲ ਸਰ ਭਾਜਪਾ ਜੀ।
ਅੱਛਾ, ਭਾਜਪਾ ਨੇ ਫਿਲਹਾਲ, ਹੈ ਨਾ, ਅੱਜ ਕੱਲ੍ਹ ਭਾਜਪਾ ਚ ਨੇ। ਤੇ ਮੈਂ ਆਹੀ ਤਾਂ ਕਹੀ ਜਾਂਦਾ ਕਿ ਉਹਨਾਂ ਨਾਲ ਸਾਰੀਆਂ ਸਿੱਖ ਸੰਸਥਾਵਾਂ ਨਾਲ, ਹਰ ਧਰਮ ਦੇ ਗੁਣੀ ਗਿਆਨੀਆਂ ਨਾਲ ਗੱਲ ਕਰਾਂਗੇ। ਉਹਨਾਂ ਨੂੰ ਕਾਹਦਾ ਖਤਰਾ ਹੋ ਗਿਆ ਵੀ ਅਸੀਂ ਗੱਲ ਨਹੀਂ ਕਰਦੇ? ਉਹਨੂੰ ਕਹੋ ਜੀ ਆਪਦੀ ਪਾਰਟੀ ਸੰਭਾਲ ਲਓ, ਪਾਰਟੀ ਖਿੰਡੀ ਜਾਂਦੀ ਹੈ, ਤੀਜੇ ਨੰਬਰ ਤੇ ਆਈ ਹੈ ਲੁਧਿਆਣੇ ਚੋਂ, ਤੇ ਜਾਂ ਪਾਰਟੀ ਸੰਭਾਲ ਲਓ ਜਾਂ ਪ੍ਰਧਾਨਗੀ ਸੰਭਾਲ ਲਓ। ਕਦੇ ਅਸਤੀਫਾ ਦੇ ਦਿੰਦੇ ਨੇ, ਕਦੇ ਵਾਪਸ ਲੈ ਲੈਂਦੇ ਨੇ, ਕਦੇ ਉਹ ਨਹੀਂ ਮੰਨਦੇ, ਕਦੇ ਇਹ ਨਹੀਂ ਮੰਨਦੇ। ਇਹ ਮੁੱਦਾ ਨਹੀਂ ਹੈਗਾ ਪੰਜਾਬ ਦਾ ਕੋਈ ਹੋਰ।
ਸਰ, ਇੱਕ ਗੱਲ ਇੱਕ ਗੱਲ ਇੱਕ ਗੱਲ ਇੱਕ ਗੱਲ ਕਲੀਅਰ ਇੱਕ ਇੱਕ ਗੱਲ ਕਲੀਅਰ ਕਰ ਦਿਓ ਕਿ ਕੱਲ ਬਿੱਲ ਆ ਰਿਹਾ ਹੈ, ਅਗਲੇ ਸੈਸ਼ਨ 'ਚ ਲੈ ਕੇ ਆਵਾਂਗੇ ਬਿੱਲ?
ਸੀਐਮ ਸਾਹਿਬ, ਸੀਐਮ ਸਾਹਿਬ, ਜਿਹੜਾ ਦਸ ਲੱਖ ਤੱਕ ਦਾ ਤੁਸੀਂ ਇਲਾਜ ਦੀ ਗੱਲ ਕੀਤੀ ਆ, ਸੀਐਮ ਸਾਹਿਬ, ਜਿਹੜੀ ਦਸ
ਨਹੀਂ ਨਹੀਂ ਅਸੀਂ ਕ- ਪੇਸ਼ ਕਰਾਂਗੇ।
ਕੱਲ ਪੇਸ਼ ਕਰਾਂਗੇ, ਠੀਕ ਹੈ।
ਸੀਐਮ ਸਾਹਿਬ, ਜਿਹੜਾ ਦਸ ਲੱਖ ਤੱਕ ਤੁਸੀਂ ਇਲਾਜ ਦੀ ਗੱਲ ਕੀਤੀ ਆ, ਇਹ ਪ- ਜਿਹੜੇ ਚੰਡੀਗੜ੍ਹ ਪੀਜੀਆਈ ਸੋਲਾਂ ਜਾਂ ਬੱਤੀ ਵਿੱਚ ਵੀ ਇਹ?
ਅ, ਹਾਂ, ਇੰਪੈਨਲਡ ਜਿਹੜੇ ਹਸਪੀਟਲ, ਡੀਐਮਸੀ ਵੀ ਗੱਲ ਕਰ ਰਹੇ ਹਾਂ, ਡੀਐਮਸੀ ਨਾਲ, ਸੀਐਮਸੀ ਨਾਲ, ਹੈਨਾ। ਅਸੀਂ ਨਹੀਂ ਚਾਹੁੰਦੇ ਕਿ ਕੋਈ ਬੰਦਾ ਉੱਥੇ ਜਾਵੇ ਤੇ ਉਹਨੂੰ ਪਤਾ ਲੱਗੇ ਕਿ ਇਹ ਤਾਂ ਹਸਪਤਾਲ ਜਿਹੜਾ ਹੈ, ਇਹ ਮੇਰੇ ਵਾਲੇ ਕਾਰਡ 'ਚ ਆਉਂਦਾ ਹੀ ਨਹੀਂ, ਉਹਨੂੰ ਵਾਪਸ ਭੇਜ ਦਿੱਤਾ ਜਾਵੇ ਕਿਸੇ ਹੋਰ ਹਸਪਤਾਲ 'ਚ। ਪੰਜ ਸੌ ਬਵੰਜਾ ਹਸਪੀਟਲ ਨੇ, ਉਹ 'ਚ ਪੀਜੀਆਈ ਤਾਂ ਮੇਨ ਆ, ਉਹ 'ਚ ਬੱਤੀ ਵੀ ਮੇਨ ਆ, ਉਹ 'ਚ ਫੋਰਟੀਜ਼। ਇਹ ਅਸੀਂ ਪਹਿਲਾਂ ਜਿਹੜਾ ਅ, ਫਰਿਸ਼ਤੇ ਸਕੀਮ ਹੈ ਜਿਹੜੀ ਜ਼ਖਮੀ ਵਾਲੀ, ਉਹ 'ਚ ਫੋਰਟੀਜ਼ ਵੀ, ਮੈਕਸ ਵੀ, ਪ੍ਰਾਈਵੇਟ ਹਸਪੀਟਲ ਵੀ ਉਹਦੇ ਵਿੱਚ ਇੰਪੈਨਲਡ ਨੇ। ਸੋ।
ਸੀਐਮ ਸਾਹਿਬ,
ਸਪੈਸ਼ਲ ਕੈਂਪ ਵਗੈਰਾ ਕੈਂਪ ਵੀ?
ਸਰਕਾਰ ਕੀ ਦੇ ਰਹੀ ਹੈ?
बेसिक बिल में सर सजा का क्या प्रोविजन
ਹੈ ਜੀ?
ਸਰਕਾਰ ਵੱਲੋਂ ਕੀ ਪ੍ਰੋਵੀਜ਼ਨ ਦੇ ਰਹੀ ਹੈ?
आपने कहा सर बेसिक बिल आप ला रहे हैं, उसमें सजा का क्या प्रावधान है?
उम्र कैद है या स- उम्र कैद है?
ਨਹੀਂ ਨਹੀਂ, ਦੇਖੋ,
ਆਪਣੇ ਵੱਲੋਂ ਵੀ ਤਾਂ ਕੁਝ ਦੇ ਰਹੀ ਹੋਏਗੀ ਨਾ?
ਕੱਲ ਨੂੰ ਤੁਹਾਨੂੰ ਦੱਸ ਦਾਂਗੇ। ਹੁਣ ਫਿਰ ਵਿਧਾਨ ਸਭਾ ਫਿਰ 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 ਅੱਜ ਹੀ ਕਰ ਲਈਏ, ਫਿਰ ਵਿਧਾਨ ਸਭਾ ਕੱਲ ਰਹਿਣ ਦੀਏ।
ਪ੍ਰਤਾਪ ਬਾਜਵਾ।
ਕੱਲ ਨੂੰ ਆ ਜਿਓ ਉੱਥੇ, ਸੁਣ ਲਿਓ ਸਾਰਾ ਖਰੜਾ, ਉਹ ਤੁਹਾਨੂੰ ਮਿਲ ਜੂਗਾ।
ਪ੍ਰਤਾਪ ਬਾਜਵਾ ਕਹਿੰਦੇ ਨੇ।
ਸੀਆਈਐਸਐਫ ਦੀ ਗੱਲ ਕੀਤੀ ਹੈ ਅ, ਹਟਾਉਣ ਵਾਸਤੇ, ਪੰਜਾਬ ਦੀਆਂ ਜੇਲ੍ਹਾਂ 'ਚ ਵੀ ਬਹੁਤ ਸੀਆਈਐਸਐਫ ਲੱਗੀ ਹੋਈ ਹੈ। ਕੀ ਪੰਜਾਬ ਦੀ ਜੇਲ੍ਹਾਂ 'ਚ ਵੀ ਤੁਸੀਂ ਬਾਹਰ ਕਰੋਗੇ ਸੀਆਈਐਸਐਫ?
ਸੈਕਟਰੀਏਟ 'ਚ ਵੀ ਹੈ।
ਸੈਕਟਰੀਏਟ ਵੀ ਸੀ ਇਹ ਸਭ।
ਨਹੀਂ, ਉਹਨਾਂ ਨੂੰ ਸਭ ਬ- ਬਾਹਰ ਕਰੋਗੇ ਸਾਰੇ?
ਅਸੀਂ ਤਾਂ ਹੁਣ ਜਿਹੜਾ ਇਹ ਕਰ ਰਹੇ ਨੇ ਨਾ ਕਿ ਅਸੀਂ ਡੈਮ ਤੇ ਸੀਆਈਐਸਐਫ ਲਾ ਦਾਂਗੇ, ਇੰਨੇ ਪੈਸੇ ਦਿਓ ਫਲਾਣਾ, ਪਹਿਲਾਂ ਤਾਂ ਉਹਨੂੰ ਅਸੀਂ ਰੋਕ ਰਹੇ ਹਾਂ ਕਿ ਸਾਡੀ ਪੰਜਾਬ ਪੁਲਿਸ ਸਕਸ਼ਮ ਹੈ।
ਤੇ ਫਿਰ ਜੇਲ੍ਹਾਂ 'ਚ ਕਿਉਂ ਰਹੂਗੀ ਸਰ? ਜੇਲ੍ਹਾਂ 'ਚ ਵੀ ਹੈ ਨਾ ਤੁਹਾਡੇ ਕੋਲ?
ਜੇਲ੍ਹਾਂ 'ਚ, ਸੈਕਟਰੀਏਟ 'ਚ।
ਪੰਜਾਬ ਪੁਲਿਸ 'ਚ ਅੱਜ ਤੋਂ ਤੁਹਾਨੂੰ ਪਤਾ ਕਿ ਜਦੋਂ ਮੇਰੇ ਖਿਆਲ ਮਹਿਲ ਸਿੰਘ ਭੁੱਲਰ ਡੀਜੀਪੀ ਸੀਗੇ ਪੰਜਾਬ ਦੇ, ਸਤਾਈ ਅਠਾਈ ਸਾਲ ਪਹਿਲਾਂ ਦੀ ਗੱਲ ਹੋਣੀ, ਅੱਸੀ ਹਜ਼ਾਰ ਨਫਰੀ ਹੈ ਪੰਜਾਬ ਪੁਲਿਸ ਦੀ। ਉਦੋਂ ਵੀ ਅੱਸੀ ਹਜ਼ਾਰ ਸੀ, ਅੱਜ ਵੀ ਅੱਸੀ ਹਜ਼ਾਰ। ਨਵੀਂ ਭਰਤੀ ਸਿਰਫ ਉਹ ਹੁੰਦੀ ਹੈ ਜਿਹੜੀ ਰਿਟਾਇਰ ਹੋ ਜਾਂਦੇ ਨੇ। ਅਸੀਂ ਪੰਜਾਬ ਪੁਲਿਸ ਨੂੰ ਲੱਖ ਤੋਂ ਉੱਪਰ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਲੈ ਕੇ ਜਾਵਾਂਗੇ। ਜਦੋਂ ਸਾਡੇ ਕੋਲ ਲੱਖ ਤੋਂ ਉੱਪਰ ਨਫਰੀ ਹੋ ਗਈ ਤਾਂ ਅਸੀਂ ਸਾਨੂੰ ਕੀ ਲੋੜ ਹੈ ਕਿਸੇ ਸੀਆਈਐਸਐਫ ਦੀ? ਅਸੀਂ
ਸੀਐਮ ਸਾਹਿਬ, ਰਵਨੀਤ ਬਿੱਟੂ, ਮਨਜਿੰਦਰ ਸਿਰਸਾ ਲਗਾਤਾਰ ਤੁਹਾਡੀ ਸਰਕਾਰ ਦੀ ਪਾਲਿਸੀਆਂ ਤੇ ਸਵਾਲ ਚੱਕ ਰਹੇ ਨੇ, ਕਾਫੀ ਐਕਟਿਵ ਨਜ਼ਰ ਆ ਰਹੇ ਨੇ ਪੰਜਾਬ ਦੇ ਵਿੱਚ।
ਲੈਂਡ ਸਕੀਮ ਨੂੰ ਲੈ ਕੇ
ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਉਹਨਾਂ ਨੂੰ ਕੀ ਕਹਿਣਾ?
ਉਹ ਤੁਹਾਡੇ ਸਰ ਬੀਮਾ ਸਕੀਮ ਤੇ ਵੀ ਉਹਨਾਂ ਨੇ ਸਵਾਲ ਚੁੱਕੇ। ਅਬੋਹਰ ਦੇ ਵਿੱਚ ਜਿਹੜਾ ਐਨਕਾਊਂਟਰ ਹੋਇਆ ਹੈ, ਉਸ ਨੂੰ ਉਹ ਕਹਿ ਰਹੇ ਨੇ ਕਿ ਫੇਕ ਐਨਕਾਊਂਟਰ ਹੈ। ਲਾ ਐਂਡ ਆਰਡਰ the situation.
ਕੱਲ ਨੂੰ ਇਹ ਵੀ ਅਸੀਂ ਲੈ ਕੇ ਆਵਾਂਗੇ ਕਿ ਇੱਕੀ ਚ ਚੰਨੀ ਕੀ ਕਹਿੰਦਾ ਸੀ, ਪ੍ਰਤਾਪ ਬਾਜਵਾ ਕੀ ਕਹਿੰਦਾ ਸੀ, ਬਾਈ ਚ ਕੀ ਕਹਿੰਦਾ ਸੀ, ਤੇਈ ਚ ਕੀ ਕਹਿੰਦਾ ਸੀ, ਚੌਵੀ ਚ ਕੀ ਕਹਿੰਦਾ ਸੀ ਤੇ ਪੱਚੀ ਚ ਕੀ ਕਹਿੰਦਾ ਹੈ। ਉਹਨਾਂ ਦੇ ਉਹਨਾਂ ਉਹਨਾਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਗਈਆਂ। ਉਹ
ਪ੍ਰਤਾਪ ਬਾਜਵਾ ਜੀ ਕਹਿ ਰਹੇ ਨੇ, ਪ੍ਰਤਾਪ ਬਾਜਵਾ ਜੀ ਕਹਿ ਰਹੇ ਨੇ ਕਿ ਵੀਡੀਓ ਜਿਹੜੀ ਹੈ ਫੇਕ ਹੈ। ਪ੍ਰਤਾਪ ਬਾਜਵਾ ਕਹਿੰਦੇ ਕਿ ਪਰਚਾ ਦਰਜ ਕਰਵਾਉਣਾ ਤੁਹਾਡੇ ਤੇ, ਅਰਵਿੰਦ ਕੇਜਰੀਵਾਲ ਤੇ ਤੇ
ਕਰਾ ਦਿਓ, ਕਰਾ ਦਿਓ, ਬਿਲਕੁਲ ਕਰਾਉਣਾ ਚਾਹੀਦਾ। ਜਿਹੜਾ ਜਿਹੜਾ ਸੱਚਾ ਬੰਦਾ ਹੈ ਜੀ, ਉਹਦੇ ਪਰਚਾ ਦਰਜ ਕਰਾਉਂਦੇ ਨੇ ਇਹ, ਕਿਉਂਕਿ ਇਹਨਾਂ ਤੋਂ ਜਰਿਆ ਨਹੀਂ ਜਾਂਦਾ ਕਿ ਕੇਜਰੀਵਾਲ ਤੇ ਪਰਚੇ ਦਰਜ ਕਰਤੇ, ਆਈਆਰਐਸ ਅਫਸਰ ਹੈ, ਆਈਆਈਟੀ ਦਾ ਪੜਿਆ ਹੋਇਆ ਹੈ, ਅੱਠ ਮਹੀਨੇ ਜੇਲ੍ਹ ਚ ਲਾਇਆ ਹੈ, ਮਨੀਸ਼ ਸਿਸੋਦੀਆ ਲਾਇਆ ਹੈ, ਸੰਜੇ ਸਿੰਘ ਨੂੰ ਅੰਦਰ ਕਰਤਾ।
ਪੋਲਿਟਿਕਸ ਤਾਂ ਜਿਹੜੀ ਜੇਲ੍ਹ ਹੈ ਨਾ, ਪੋਲਿਟਿਕਸ ਵਾਸਤੇ ਘਿਓ ਹੈ।
ਪਰ ਬਾਜਵਾ ਨੇ ਨਾਲ ਇਹ ਵੀ ਕਹਿਤਾ, ਉਹ ਕਹਿੰਦੇ ਕਿ ਤੁਹਾਡੀ ਅਮਿਤ ਸ਼ਾਹ ਨਾਲ ਬਹੁਤ ਵਧੀਆ, ਉਹਨੇ ਪਰਚਾ ਹੋਣਾ ਨਹੀਂ ਤੇ ਮੈਂ ਪਹਿਲਾਂ ਹੀ ਤਿਆਰੀ ਕਰੀ ਬੈਠਾ, ਕਹਿੰਦੇ ਕੋਰਟ 'ਚ ਜਾਓ।
ਨਾਲੇ ਕਹਿੰਦਾ ਮੈਂ ਪਰਚਾ ਕਰਾਉਂ, ਨਾਲੇ ਕਹਿੰਦਾ ਹੋਣਾ ਨਹੀਂ। ਇਹਦਾ ਮਤਲਬ ਕੌਨਫੀਡੈਂਸ ਹੀ ਹੈ ਨਹੀਂ। ਮੇਰੀ ਅਮਿਤ ਸ਼ਾਹ ਨਾਲ ਕੀ ਵਧੀਆ ਜੀ, ਮੈਨੂੰ ਦੱਸੋ ਵੀ। ਅਮਿਤ ਸ਼ਾਹ ਦੇਸ਼ ਦਾ ਗ੍ਰਹਿ ਮੰਤਰੀ ਹੈ, ਮੈਂ ਇੱਕ ਸਟੇਟ ਦਾ ਮੁੱਖ ਮੰਤਰੀ ਹਾਂ। ਕੋਈ ਕੰਮਾਂ ਵਾਸਤੇ ਜਾਣਾ ਵੀ ਪੈ ਸਕਦਾ ਹੈ। ਬਾਜਵਾ ਸਾਹਿਬ ਨੂੰ ਕੱਲ ਨੂੰ ਦੱਸੂਗਾ ਮੈਂ
ਸਰ ਬਾਜਵਾ
ਕਿ ਤੁਹਾਡੀ ਕਿਹਦੇ ਕਿਹਦੇ ਨਾਲ ਹੈ।
ਬਾਜਵਾ ਸਾਹਿਬ
ਇੱਕ ਦਿਨ ਸੁਨੀਲ ਜਾਖੜ ਵੀ ਹਮਲਾਵਰ ਨਜ਼ਰ ਆਏ, ਉਹ ਕਹਿੰਦੇ ਕਿ ਬੇਅਦਬੀ ਦੇ ਮਾਮਲੇ 'ਚ ਸਾਢੇ ਤਿੰਨ ਸਾਲਾਂ 'ਚ ਉਹ ਕਹਿੰਦੇ ਦੱਸ ਦੇਣ ਵੀ ਕਿੰਨੇ ਬੰਦੇ ਅੰਦਰ ਕੀਤੇ, ਕਿਹਨੂੰ ਸਜ਼ਾ ਸੁਣਾਈ। ਉਹ ਕਹਿੰਦੇ ਸਿਰਫ ਟਾਈਮ ਪਾਸ ਕਰਨਾ ਹੈ ਔਰ ਕਹਿੰਦੇ ਜਿਹੜਾ ਸੈਸ਼ਨ ਹੈ ਉਹ ਇੱਕ ਸਪੈਸ਼ਲ ਸ਼ੋਅ ਹੋਊਗਾ ਸਰਕਾਰ ਦਾ, ਵਿਰੋਧੀਆਂ ਨੂੰ ਕੋਈ ਸਵਾਲ ਜਵਾਬ ਨਹੀਂ ਕਰਨ ਦੇਣਾ।
ਦੋ ਹਜ਼ਾਰ ਸਤਾਰਾਂ ਚ ਉਹਨਾਂ ਦੀ ਸਰਕਾਰ ਬਣ ਗਈ ਸੀ, ਸੱਤਾਧਾਰੀ ਪਾਰਟੀ ਦੇ ਪ੍ਰਧਾਨ ਰਹੇ ਨੇ ਉਹ। ਉਹ ਦਸ ਦਿਨ ਡਾਟਾ ਉਹਨਾਂ ਕੋਲ ਜ਼ਿਆਦਾ ਨਹੀਂ ਹੋਊਗਾ ਮੈਨੂੰ ਲੱਗਦਾ ਮੇਰੇ ਨਾਲੋਂ। ਮੈਂ ਮੈਨੂੰ ਤਾਂ ਤਿੰਨ ਸਾਲ ਹੀ ਹੋਏ ਨੇ, ਠੀਕ ਹੈ ਨਾ? ਕਿਰਪਾ ਕਰਕੇ ਨਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਕਿਰਪਾ ਕਰਕੇ ਹਰ ਗੱਲ ਤੇ ਨਿੰਦਿਆ, ਹਰ ਗੱਲ ਤੇ ਭਗਵੰਤ ਮਾਨ ਨੂੰ ਗਾਲਾਂ, ਕੇਜਰੀਵਾਲ ਨੂੰ ਗਾਲਾਂ, ਬਸ ਕਰੋ ਯਾਰ। ਕੋਈ ਪੋਜ਼ਿਟਿਵ ਗੱਲਾਂ ਵੀ ਅਸੀਂ ਕਰਦੇ ਹੋਵਾਂਗੇ ਕਿ ਅਸੀਂ ਇੰਨੀਆਂ ਕਮੀਆਂ ਨੇ ਸਾਡੇ 'ਚ, ਉਹੀ ਦੇ ਦੇ ਸਾਨੂੰ ਬਾਨਵੇਂ ਪਚਾਨਵੇਂ ਲੋਕਾਂ ਨੇ।
ਸੀਐਮ ਸਾਹਿਬ, ਆਪਾਂ ਪੋਜ਼ਿਟਿਵ ਨੋਟ ਤੇ ਗੱਲ ਕਰਦੇ ਹਾਂ। ਜਿਹੜਾ ਹੁਣ ਸਰਕਾਰ ਕੱਲ ਬਿੱਲ ਲੈ ਕੇ ਆ ਰਹੀ ਹੈ, ਉਹਦਾ ਕੋਈ ਫਰੇਮਵਰਕ ਤੁਸੀਂ ਬਣਾਇਆ ਹੋਣਾ?
ਕੱਲ ਨੂੰ ਕੱਲ ਨੂੰ ਤੁਹਾਨੂੰ ਸਾਰਾ ਮਿਲ ਜੂਗਾ।
ਨਹੀਂ, ਮੇਰੀ ਬੇਨਤੀ ਸੁਣੋ ਵੀ ਤੁਸੀਂ ਕਹਿ ਰਹੇ ਹੋ ਅਸੀਂ ਜਥੇਬੰਦੀਆਂ ਨਾਲ ਗੱਲ ਕਰਾਂਗੇ, ਕੋਈ ਟਾਈਮ ਰੱਖਿਆ ਵੀ ਇੰਨੇ ਮਹੀਨਿਆਂ ਦੇ ਵਿੱਚ ਵਿੱਚ ਇਹ ਤਿਆਰ ਹੋ ਕੇ ਲਿਆਵਾਂਗੇ, ਕੋਈ ਇਦਾਂ ਦਾ ਫਰੇਮ?
ਪੂਰਾ ਤੁਹਾਨੂੰ ਸਾਰਾ ਕੱਲ ਨੂੰ ਖਰੜਾ ਮਿਲ ਜੂਗਾ, ਅੱਖਰ ਬਾਈ ਅੱਖਰ ਤੁਸੀਂ ਛਾਪ ਸਕਦੇ ਹੋ। ਔਰ ਉਹਦੇ ਵਿੱਚ ਕੀ ਕਿੰਨੀਆਂ ਮੀਟਿੰਗਾਂ ਹੋਣਗੀਆਂ ਜਿਹੜੀਆਂ ਕਮੇਟੀਆਂ ਨਾਲ ਜਾਂ ਜਥੇਬੰਦੀਆਂ ਨਾਲ ਜਾਂ ਵੱਖ-ਵੱਖ ਧਾਰਮਿਕ ਗੁਣੀ ਵਿਗਿਆਨੀ ਬੰਦਿਆਂ ਨਾਲ, ਉਹ ਸਾਰਾ ਪਬਲਿਕ ਹੋਊਗਾ।
ਸਰ, ਲੈਂਡ ਪੂਲਿੰਗ ਨੂੰ ਲੈ ਕੇ ਇੱਕ ਸਵਾਲ ਹੈ।
दस दस लाख का आप इलाज का कर रहे हैं मुफ्त में, जो आधार कार्ड और वोटर कार्ड से जो लोग अपना जो पांच हॉस्पिटल और सरकारी में कराएंगे, तो इसके लिए कोई एक मॉनिटरिंग भी रखेंगे हॉस्पिटलों का?
ਲੈਂਡ ਪੂਲਿੰਗ
क्योंकि हिमाचल में हमने देखा कि एक मामला चल रहा है स्वास्थ्य विभाग का, जो पिछली सरकार थी हिमाचल में, उसमें कई बिल ऐसे आए हैं सरकार को भुगतान के लिए, वो अभी पेंडिंग।
नहीं नहीं, इसमें बिल है ही नहीं।
नहीं, हॉस्पिटल जो आपको देगा।
नहीं नहीं, वो तो आ, हम उस पर मॉनिटर रखेंगे कितना खर्चा आया, कितना खर्चा आया, वो हम उन, उस हॉस्पिटल को पे कर देंगे। कोई रीइंबर्समेंट या कोई बिल नहीं लेने की जरूरत वहां से कि वो पहले बिल कटाए फिर उसके बाद बिल हमारे पास जमा करवाए, हम वापस करें, नहीं, ऐसा नहीं।
ਕਈ ਵਾਰੀ ਸਿੰਥੈਟਿਕ ਡਰੱਗ ਤੇ ਵੀ ਚਰਚਾ ਹੋ ਸਕਦੀ ਹੈ ਜੀ, ਜਿਵੇਂ ਕਦੋਂ ਚਿੱਟਾ ਆਇਆ ਸੀ, ਕਿਵੇਂ ਪੈਰ ਪਸਾਰੇ, ਉਹਦੇ ਤੇ ਵੀ ਚਰਚਾ ਹੋ ਸਕਦੀ ਹੈ ਵਿਧਾਨ ਸਭਾ।
ਨਾਭੇ ਜਾਇਆ।
ਸੀਐਮ ਸਾਹਿਬ, ਸੀਐਮ ਸਾਹਿਬ,
ਕਦੋਂ ਚਿੱਟਾ ਆਇਆ ਸੀ, ਕੋਈ ਤਰੀਕ ਹੈ ਦੀ? ਜਦੋਂ ਉਹ ਆਇਆ ਸੀ ਚਿੱਟਾ ਨਾਲ ਹੀ ਆਇਆ ਸੀ।
ਲੈਂਡ ਲੈਂਡ ਪੂਲਿੰਗ ਦਾ ਲੈਂਡ ਪੂਲਿੰਗ ਦਾ ਸਵਾਲ ਲੈ ਲਓ ਇੱਕ।
ਸੀ ਐਮ ਸਾਹਿਬ,
ਲੈਂਡ ਪੂਲਿੰਗ ਦਾ ਲੈਂਡ ਪੂਲਿੰਗ ਲੈ ਕੇ ਸਾਰਾ ਵਿਪਕਸ਼ ਇੱਕ ਹੋਇਆ ਵਾ ਹੈ ਤੇ ਬਾਜਵਾ ਸਾਹਿਬ ਕਹਿੰਦੇ ਨੇ ਕਿ ਮੋਹਾਲੀ ਦੇ ਵਿੱਚ ਅੱਠ ਹਜ਼ਾਰ ਕਿਸਾਨ ਸੀਗੇ, ਸਿਰਫ ਪੰਦਰਾਂ ਬੰਦੇ ਹੀ ਲੈਂਡ ਪੂਲਿੰਗ ਲੈਣ ਆਏ ਆ।
ਲੈਂਡ ਪੂਲਿੰਗ ਜਿਹੜੀ ਸਕੀਮ ਹੈ, ਮੈਂ ਪਹਿਲਾਂ ਵੀ ਇੱਥੇ ਕਲੀਅਰ ਕਰ ਚੁੱਕਿਆ, ਉਹ ਚ ਮਰਜ਼ੀ ਹੈ ਜੀ। ਉਹ ਚ ਐਕੁਜੀਸ਼ਨ ਤੇ ਲੈਂਡ ਪੂਲਿੰਗ ਚ ਫਰਕ ਹੈ।
ਜੀ।
ਅਸੀਂ ਅਕਵਾਇਰ ਨਹੀਂ ਕਰ ਰਹੇ, ਅਸੀਂ ਲੈਂਡ ਪੂਲਿੰਗ ਚ ਮਰਜ਼ੀ ਹੈ, ਨਹੀਂ ਨਹੀਂ ਦੇਣੀ ਨਾ ਦਿਓ। ਹਾਂ, ਅਸੀਂ ਡਿਵੈਲਪ ਕਰਕੇ ਇੰਨੇ ਪੈਸੇ ਉਹਨਾਂ ਨੂੰ ਵਾਪਸ ਕਰ ਦਾਂਗੇ ਕਿ ਆ ਲਓ ਜੀ, ਆ ਤੁਹਾਡੇ ਨੇ, ਠੀਕ ਹੈ। ਕਰਨਾ ਨਾ ਕਰੋ, ਨਹੀਂ ਨਾ ਕਰੋ, ਕੋਈ ਗੱਲ ਨਹੀਂ।
ਪਰ ਸਰ, ਕਿਸਾਨ ਤਾਂ ਵਿਰੋਧ ਕਰ ਰਹੇ ਤੇ ਉਹਨਾਂ ਨੇ ਆਲ ਪਾਰਟੀ ਮੀਟਿੰਗ ਬੁਲਾਈ ਹੋਈ ਹੈ ਅਠਾਰਾਂ ਤਰੀਕ ਦੀ।
ਕਿਹਨਾਂ ਨੇ?
ਐਸਕੇਐਮ ਨੇ ਜੀ, ਕਿਸਾਨਾਂ ਨੇ।
ਨਹੀਂ ਸਰ, ਉਹ ਕਹਿੰਦੇ ਵੀ ਚਾਰ ਦਾ ਸੈਕਸ਼ਨ ਜਿਹੜਾ, ਚਾਰ ਸੈਕਸ਼ਨ ਦੀ ਜਿਹੜੀ ਹੈਗੀ ਆਪਾਂ ਨੋਟੀਫਿਕੇਸ਼ਨ ਕਰਤੀ ਹੈ, ਉਹਦੇ ਬਾਅਦ ਕਿਸਾਨ ਨੂੰ ਨਾ ਲੋਨ ਮਿਲ ਸਕਦਾ, ਨਾ ਉਹ ਜ਼ਮੀਨ ਵੇਚ ਸਕਦਾ, ਨਾ ਆਪਣੀ ਧੀ ਵਾਸਤੇ ਕੋਈ ਕੰਮ ਕਰ ਸਕਦਾ।
ਸਰ, ਉਹ ਸੈਕਸ਼ਨ ਚਾਰ ਪਲੀਜ਼ ਕਲੀਅਰ ਕਰ ਦਿਓ, ਹੈ ਨਹੀਂ, ਕਿਉਂਕਿ ਕਿਸਾਨਾਂ ਨੂੰ ਬਹੁਤ।
ਸੈਕਸ਼ਨ ਚਾਰ ਨੂੰ ਲੈ ਕੇ ਸਵਾਲ ਹੈ।
ਲੈਂਡ ਪੂਲਿੰਗ ਦਾ ਮਤਲਬ ਇਹ ਹੈ ਕਿ ਜੇ ਗਵਰਨਮੈਂਟ ਨੇ ਕਿਸੇ ਸ਼ਹਿਰ ਕੋਈ ਪੰਜਾਬ ਦੇ ਵਿੱਚ, ਤੁਸੀਂ ਯਕੀਨ ਕਰ ਲਓ, ਉੱਨੀ ਹਜ਼ਾਰ ਕਲੋਨੀਆਂ ਗੈਰ ਕਾਨੂੰਨੀ ਨੇ, ਹਰਿਆਣੇ 'ਚ ਇੱਕ ਵੀ ਨਹੀਂ ਹੈਗੀ। ਈਵਨ ਜਿਹੜੇ ਮੇਰਾ ਸੰਗਰੂਰ ਕਿਰਾਏ ਤੇ ਘਰ ਹੈ, ਉਹ ਕਲੋਨੀ ਵੀ ਇਲੀਗਲ ਹੈ। ਤੁਸੀਂ ਵੀ ਰਹਿੰਦੇ ਹੋਵੋਗੇ ਇਲੀਗਲਾਂ 'ਚ, ਕਿਉਂਕਿ ਨਾ ਸੀਵਰੇਜ ਪਾਉਂਦੇ ਆ, ਨਾ ਕੋਈ ਪਾਰਕ, ਨਾ ਨਕਸ਼ੇ 'ਚ ਦਿਖਾ ਦਿੰਦੇ ਨੇ ਇੰਨੀ ਸੜਕ ਹੈ, ਸੜਕ ਇੰਨੀ ਵੇਚ ਜਾਂਦੇ ਆ, ਪਾਰਕ ਵੇਚ ਜਾਂਦੇ ਆ, ਤੇ ਬਿਜਲੀ ਨਹੀਂ, ਕੁਝ ਨਹੀਂ। ਲੋਕਾਂ ਨੂੰ ਲੀਡਰਾਂ ਦੇ ਗਲ ਪਾ ਜਾਂਦੇ ਆ ਵੀ ਆ ਲਓ ਜੀ, ਤੁਸੀਂ ਕਰਵਾ ਲਓ ਪੱਕੀ ਨੂੰ ਕਲੋਨੀ। ਉਹ ਚੀਜ਼ ਖਤਮ ਹੋਊਗੀ, ਗਵਰਨਮੈਂਟ ਨੰਬਰ ਇੱਕ 'ਚ ਬਣਾ ਕੇ ਦੇਊਗੀ। ਕੋਈ ਜ਼ਿੰਦਗੀ ਦੀ ਪੂੰਜੀ ਲੱਗ ਜਾਂਦੀ ਹੈ ਕਈ ਬੰਦਿਆਂ ਦੀ, ਬਾਅਦ ਚ ਪਤਾ ਲੱਗਦਾ ਯਾਰ ਅਸੀਂ ਤਾਂ ਗਲਤ ਪੈਸੇ ਲਾ ਬੈਠੇ, ਗਲਤ ਜਗ੍ਹਾ ਤੇ ਲਾ ਬੈਠੇ, ਉਹਦਾ ਭੱਜ ਗਿਆ ਡਿਵੈਲਪਰ ਤਾਂ, ਹਨਾ। ਸੋ ਇਹ ਚੀਜ਼ਾਂ ਖਤਮ ਕਰਨੀਆਂ ਨੇ ਔਰ ਬੜਾ ਫਾਇਦਾ ਹੋਊਗਾ ਇਹਦਾ ਪੰਜਾਬ ਨੂੰ।
ਪਰ ਸਰ, ਕਿਸਾਨਾਂ ਨੂੰ ਸਮਝ ਕਿਉਂ ਨਹੀਂ ਆ ਰਿਹਾ? ਕਿਸਾਨ ਕਿਉਂ ਬਾਰ-ਬਾਰ ਵਿਰੋਧ ਕਰ ਰਹੇ ਜੀ? ਉਹਨਾਂ ਨੇ ਤਾਂ ਆਲ ਪਾਰਟੀ ਮੀਟਿੰਗ ਵੀ ਬੁਲਾਈ ਹੋਈ ਹੈ।
ਤੁਸੀਂ ਕਿਸਾਨ ਕਿਹਨੂੰ ਸਮਝਦੇ ਹੋ ਆਪਣਾ, ਅਸ਼ਵਨੀ?
ਐਸਕੇਐਮ ਦੀ ਪਰਸੋਂ ਮੀਟਿੰਗ ਹੈ ਜੀ ਅਠਾਰਾਂ ਤਰੀਕ ਦੀ।
ਨਹੀਂ ਨਹੀਂ, ਕਿਸਾਨ ਅਸਲ ਕਿਸਾਨ ਨੇ, ਕਿਸਾਨ ਨੇ ਉਹ
मतलब किसान लीडर है, किसान लीडर।
ਹੈ ਕਿਸਾਨ ਲੀਡਰ। ਦੇਖੋ ਕੈਸੀ ਬਾਤ ਆ, ਇਹ ਨया ਆਪਨੇ ਵਰਡ ਦਿਆ ਹੈ। ਕਿਸਾਨ ਦਾ ਮਤਲਬ ਜਿਹੜਾ ਖੇਤ ਜਾਂਦਾ ਹੋਵੇ। ਇਹਨੂੰ ਪੁੱਛੋ ਆਖਰੀ ਵਾਰੀ ਖੇਤ ਕਦੋਂ ਗਏ ਸੀ?
अच्छा मान साहब, एक एक सवाल है, एक सवाल है।
माफी।
अनिल विज अनिल विज जो मंत्री हरियाणा सरकार के, उनका एक बयान आया है पंजाब सरकार को लेके कि पंजाब सरकार का पाकिस्तान का प्रेम के चलते जो है वो हरियाणा प्यासा रह, रह रहा है आपका पाकिस्तान प्रेम।
देखो देखिए देखिए एस वाई एल पे कल कल ही मीटिंग हुई थी, मैं दिल्ली से आ रहा हूं।
और दूसरा ये
मैंने वहां बोला है कि इंडस ट्रीटी, जो माननीय जल शक्ति मंत्री सी आर पाटिल साहब भी थे और माननीय मुख्यमंत्री हरियाणा सैनी साहब भी थे, अफसर भी थे सारे, मैंने वहां ये कहा, इंडस ट्रीटी आपने रद्द कर दी, कृपया इसको ट्रंप के कहे पे या किसी इधर उधर से दोबारा बहाल मत कर देना प्लीज। देखो, झेलम का तो पानी हमारे पास नहीं आ सकता, झेलम पार है, झेलम से हमारा नहीं है। चनाब का, रावी का, उज्ज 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 दरिया एक, कश्मीर नदी एक, वो सारा पानी पंजाब आएगा। पौंग डैम में आ जाए, रंजीत सागर में आ जाए, भाखड़ा में आ जाए। तेईस एम ए एफ पानी आ सकता है पंजाब को। हम जग, हमारा झगड़ा एस वाई एल का एक या दो एम ए एफ के लिए है। तेईस आ गया तो मैं तेईस को कहां संभालूंगा? नहरें बनानी पड़ेंगी और नहरों में से पानी पंजाब में भी निकलेगा खेतों के लिए, जो बच जाएगा आगे चाहो चाहे अरब सागर में डाल देना। तेईस एम ए एफ तो बहुत इतना होता है, हैं? तो मेरे पास पानी आ जाएगा, मैं मैं कैसे उसको रोक रोक लूंगा? वो तो कुदरत का बहाव है, है ना। तो तेईस एम ए एफ आ सकता है चनाब का, रावी का, उज्ज का और कश्मीर नदी का। बस मुझे यही डर है कि कहीं प्रधानमंत्री जी गए हुए हैं, मेरे घाना गए, कहाँ गए, आ गए, आज आ जाएंगे, चलो चलो देश में welcome करेंगे उनका।
आ रहे हैं आने वाले शाम अध्यक्ष बनाना है ना।
पता नहीं कौन कौन से कंट्री, मग्नेशिया, गलवेशिया, तरवेशिया, पता नहीं कहाँ कहाँ जा रहे हैं। जहां एक सौ चालीस करोड़ बंदा रह रहा है वहां रह नहीं रहे वो। और जिस कंट्री में जा रहे हैं उनकी आबादी कितनी, दस हजार, और सबसे बड़ा अवार्ड वहां का मिल गया। दस हजार तो भाई साहब जे सी बी देखने के लिए खड़ा हो जाता है यहाँ कि जे सी बी चल रही है, जे सी बी ਹੋਏ। ਕਿਹੜੀਆਂ ਗੱਲਾਂ ਚ ਪੈ ਗਏ ਯਾਰ ਤੁਸੀਂ।
ਸੀ ਐਮ ਸਾਹਿਬ, ਇੱਕ ਚੀਜ਼, ਸੀ ਐਮ ਸਾਹਿਬ, ਇੱਕ ਥੋੜੀ ਸੀ ਕਲੈਰਿਟੀ।
ਚੱਲ ਬਸ ਕਰੋ ਯਾਰ ਹੁਣ। ਹੁਣ ਸਾਰੇ ਮੋਦੀ ਵਾਲੇ ਵੀ ਮੈਥੋਂ ਹੀ ਪੁੱਛੋਗੇ। ਉਹਨੇ ਗਿਆਰਾਂ ਸਾਲ ਚ ਇੱਕ ਪ੍ਰੈਸ ਕਾਨਫਰੰਸ ਕੀਤੀ, ਮੈਂ ਰੋਜ਼ ਤਿੰਨ ਕਰਦਾ।
सर, ये मु- मुफ्त इलाज वाले पे है, दस लाख वाली जो आप कर रहे हैं, क्या इसमें ओ पी डी भी इसमें शामिल होगी?
सब कुछ होगा जी। इलाज का मतलब इलाज है। इसमें ये नहीं है कि आपका जो दिल है वो नहीं हम कवर करेंगे, फेफड़े कवर कर लेंगे, ये नहीं है इसमें। इसमें पूरा शरीर है। इसमें बुखार से लेके, जुकाम से लेके, खुदा ना खास्ता बड़ी कोई बीमारी हो किसी को, सारा कवर है होगा इसमें।
नहीं सर, इसमें एडमिशन कवर होगी कि ओ पी डी जो हम रेगुलर दिखाने जाते हैं डॉक्टर्स के, वो भी?
मुझे लगता है सबसे पहला मरीज यही होगा। ਕਿਹੜੀਆਂ ਕੰਮਾਂ 'ਚ ਪੈ ਗਿਆ ਤੂੰ? ਕਿਉਂ ਪੁੱਛੀ ਜਾਂਦਾ ਯਾਰ? ਤੂੰ ਐ ਕਹਿ ਵੀ ਰੱਬ ਨਾ ਕਰੇ ਕਿਸੇ ਨੂੰ ਬਿਮਾਰੀ ਹੋਵੇ।